ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਲਿਖਤ ਆਈ ਹੈ ਗੁਰਪ੍ਰੀਤ ਸਿੰਘ ਜੀ ਦੀ ਨਿਊ ਜਰਸੀ ਤੋਂ। ਇਹ ਲਿਖਦੇ ਹਨ, ਪਿਤਾ ਸਮਾਨ ਡਾਕਟਰ ਅਮਰਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜ਼ਿਆਦਾ ਕੁਝ ਨਹੀਂ ਲਿਖ ਸਕਦਾ, ਬਹੁਤ ਬਿਜ਼ੀ ਚੱਲ ਰਿਹਾ ਹੈ, ਪਰ ਤੁਸੀਂ ਕਿਹਾ TV eighty-four ਕ੍ਰਾਈਸਿਸ ਵਿੱਚ ਜਾ ਰਿਹਾ ਹੈ, ਸੁਣ ਕੇ ਅੱਖਾਂ ਵਿੱਚੋਂ ਪਾਣੀ ਆ ਗਿਆ। ਤੁਸੀਂ ਕਿਹਾ ਸੀ ਕਿ ਗੁਰਦੁਆਰਾ ਸਾਹਿਬਾਨ ਕਮੇਟੀਆਂ ਮਦਦ ਕਰਨਗੀਆਂ, ਇਸ ਕਰਕੇ ਬੇਫਿਕਰ ਸੀ, ਪਰ ਚਲੋ ਵਾਹਿਗੁਰੂ ਭਲੀ ਕਰੇਗਾ। Khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਗੁਰਪ੍ਰੀਤ ਸਿੰਘ ਜੀ ਦੀ ਲਿਖਤ ਪੜ੍ਹ ਕੇ ਵੀ ਮੇਰੀਆਂ ਅੱਖਾਂ 'ਚ ਪਾਣੀ ਆਇਆ ਦਿਲ ਵੀ ਪਿਆਰ 'ਚ ਡੁੱਬਿਆ।
ਜੀ,
ਕੁਦਰਤੀ ਚਿੱਠੀ ਆਫਿਸ ਆਈ ਸੀ, ਬਾਕੀ ਸਟਾਫ ਮੈਂਬਰ ਵੀ ਬੈਠੇ ਸੀ, ਮੈਂ ਸਭ ਨੂੰ ਪੜ੍ਹਨ ਲਈ ਵੀ ਦਿੱਤੀ ਔਰ ਮੈਂ ਕਿਹਾ ਵੀ ਇਸ ਕਿਸਮ ਦੇ ਵੀਰ ਨੇ ਜਿਹੜੇ ਸਾਨੂੰ ਘਰ ਨਹੀਂ ਬਹਿਣ ਦੇਣਗੇ ਕਦੇ ਵੀ। ਜਦੋਂ ਕਦੇ ਉਪਰਾਮ ਵੀ ਮਨ ਹੁੰਦਾ ਹੈ ਕਿ ਭਾਈ ਜੇ ਸਾਡੇ ਇੱਕ ਵੱਡੇ ਹਿੱਸੇ ਨੂੰ, ਔਰ ਜਿਵੇਂ ਇਹਨਾਂ ਨੇ ਕਮੇਟੀਆਂ ਦਾ ਜ਼ਿਕਰ ਕੀਤਾ, ਚਲੋ ਅਸੀਂ ਸ਼ੁਕਰਗੁਜ਼ਾਰ ਹਾਂ ਵੀ ਸਾਨੂੰ ਪੰਥਕ ਚੈਨਲ ਐਲਾਨਿਆ ਵੱਡਾ ਇੱਕ ਸੈਟਅਪ ਦੇ ਵਿੱਚ, ਲੇਕਿਨ ਗੱਲ ਅਲਟੀਮੇਟਲੀ ਤਾਂ ਇਹ ਹੈ ਕਿ ਆਰਥਿਕ ਤੌਰ ਦੇ ਉੱਤੇ ਜਦੋਂ ਤੱਕ ਕਨਸਟੈਂਟ ਮਦਦ ਦੀ ਲਾਈਨ ਨਹੀਂ ਹੁੰਦੀ ਕਿਉਂਕਿ ਜਿਸ ਕਿਸਮ ਦਾ ਜਾਂ ਜਿੰਨੇ ਖਰਚ ਵਾਲਾ ਸਾਡਾ ਇਹ ਸਾਰਾ ਪ੍ਰੋਜੈਕਟ ਹੈ, ਉਹਨੂੰ ਅਸੀਂ ਬੜੀ ਮੁਸ਼ਕਲ ਦੇ ਨਾਲ ਸਾਢੇ ਤਿੰਨ ਸਾਲ 'ਚ ਇੱਥੋਂ ਤੱਕ ਲੈ ਕੇ ਆਏ ਹਾਂ।
ਜੀ ਜੀ,
ਔਰ ਜ਼ਾਹਰ ਹੈ ਕਿ ਵੀ ਇਹ ਕ੍ਰਾਈਸਿਸ ਇਫੈਕਟ ਵੀ ਕਰਦਾ ਹੈ, ਫਿਰ ਤੁਹਾਡੀ ਮਾਨਸਿਕਤਾ ਨੂੰ ਵੀ ਕਰਦਾ ਹੈ। ਔਰ ਮੈਂ ਪਿੱਛੇ ਸੀਐਟਲ ਸੀ ਲਾਸਟ ਵੀਕਐਂਡ, ਉੱਥੇ ਵੀ ਮੈਂ ਕਿਹਾ ਸੀ ਵੀ ਮੈਂ ਮੇਰੇ ਨਾਲ ਸੁਭਾਅ ਦਾ ਹਿੱਸਾ ਹੈ, ਜਦੋਂ ਤੁਸੀਂ ਸਾਰੀ ਜ਼ਿੰਦਗੀ ਫਕੀਰੀ ਕਮਾਈ ਹੁੰਦੀ ਹੈ ਤੇ ਫਿਰ ਇੱਕ ਲਾਪ ਬੇਪਰਵਾਹੀ ਹੁੰਦੀ ਹੈ ਤੁਹਾਡੇ ਸੁਭਾਅ 'ਚ, ਤੇ ਦੂਸਰਾ ਪੱਖ ਇੱਕ ਹੋਰ ਤਰ੍ਹਾਂ ਦਾ ਹੁੰਦਾ ਹੈ ਜਦੋਂ ਤੁਸੀਂ ਜਿਹੜੇ ਲੋਕ ਸਮਝਦੇ ਨੇ ਕਿ ਕਿਵੇਂ ਜਿਹੜਾ ਉਹ ਭਰਮਾਣਾ ਹੈ, ਕਿਸ ਕਿਸਮ ਦਾ ਸ਼ਬਦ ਜਾਲ ਉਣਨਾ ਹੈ ਜਾਂ ਕਿਸ ਕਿਸਮ ਦੀਆਂ ਸਟ੍ਰੈਟਜੀਜ਼ ਬਣਾਉਣੀ ਹੈ।
ਜੀ।
ਸਾਡੇ ਕੋਲ ਤਾਂ ਜਿਹੜਾ ਹੰਨੇ ਜਾਂ ਬੰਨੇ ਵਾਲੀ ਇੱਕ ਫਿਲਾਸਫੀ ਰਹੀ ਹੈ, ਇਸੇ ਨਾਲ ਹੀ ਪੰਥ ਦੇ ਵਿੱਚ ਜਿਹੜਾ ਅਸੀਂ ਸਮਝਦੇ ਹਾਂ ਕਿ ਵੀ ਕੌਮੀ ਨਿਸ਼ਾਨੇ ਲਈ ਵੀ ਜਿਹੜੀ ਹੈ ਉਹ ਹੰਨੇ ਜਾਂ ਬੰਨੇ ਵਾਲੀ ਗੱਲ ਹੈ। ਇੱਕ ਉਹ ਨੇ ਜਿਹੜੇ ਕੌਮੀ ਆਜ਼ਾਦੀ ਲਈ ਖੜੇ ਨੇ, ਇੱਕ ਉਹ ਭਗੌੜੇ ਨੇ, ਵਿੱਚ ਵਿਚਾਲਾ ਕੋਈ ਨਹੀਂ ਹੈ ਸੋ ਵੀਰ ਗੁਰਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਇੱਕ ਇੱਕ ਪੈਸਾ, ਇੱਕ ਇੱਕ ਦਮੜੀ, ਇੱਕ ਇੱਕ ਕੌਡੀ, ਜਿਵੇਂ ਭਾਈ ਗੁਰਦਾਸ ਜੀ ਨੇ ਫਰਮਾਇਆ ਸੀ ਜਦੋਂ ਉਹਨਾਂ ਨੇ ਦੇਖਿਆ ਕਿ ਭਾਈ ਅਰਦਾਸ ਹੋਣ ਲੱਗੀ ਹੈ ਔਰ ਗੁਰੂ ਅਰਜਨ ਸਾਹਿਬ ਇੰਤਜ਼ਾਰ ਕਰ ਰਹੇ ਨੇ, ਅਰਦਾਸ ਨਹੀਂ ਸ਼ੁਰੂ ਕਰ ਰਹੇ ਕਿ ਭਾਈ ਅਰਦਾਸੀਆ ਸਿੰਘ ਕਹਿ ਰਿਹਾ, ਮੇਵੜਾ ਕਹਿ ਰਿਹਾ ਜੀ ਭੇਟਾ ਆ ਗਈ ਹੁਣ ਕੋਈ ਨਹੀਂ, ਤੇ ਇੱਕ ਗਰੀਬ ਸਿੱਖ ਪਿੱਛੇ ਖੜਾ ਹੈ, ਆ ਕੇ ਖਲੋਤਾ ਹੈ ਤੇ ਗੁਰੂ ਉਹ ਆ ਨਹੀਂ ਰਿਹਾ ਅੱਗੇ, ਤੇ ਗੁਰੂ ਸਾਹਿਬ ਅਰਦਾਸੀਆਂ ਨੂੰ ਅਰਦਾਸ ਨਹੀਂ ਕਰਨ ਦਿੰਦੇ ਔਰ ਜਦੋਂ ਤੱਕ ਫਿਰ ਇੱਕ ਸਿੱਖ ਨੂੰ ਗੁਰੂ ਸਾਹਿਬ ਨੇ ਕਿਹਾ ਭਾਈ ਉਹਨੂੰ ਲਿਆਓ ਪਿੱਛੋਂ ਉਹ ਆਇਆ ਡਰਦਾ ਵੀ ਪਤਾ ਨਹੀਂ, ਜਦੋਂ ਆ ਕੇ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਤੂੰ ਸਿੱਖਾ ਭੇਟ ਲਿਆਇਆ ਕਿੱਥੇ ਹੈ?
ਜੀ। ਜੀ। ਜੀ,
ਤੇ ਉਹਨੇ ਆਪਣੇ ਪੱਗ ਦੇ ਲੜ ਚੋਂ ਇੱਕ ਕੌਡੀ ਜਿਹੜੀ ਕਿ ਪਿਛਲੀ ਸ਼ਾਮ ਉਹਨੇ ਆਪਣੀ ਆਪਣੀ ਧਰਮ ਪਤਨੀ ਨੂੰ ਕਿਹਾ ਕਿ ਜੀ ਇਸ ਤਰ੍ਹਾਂ ਜਿਹੜੀ ਹੈ ਸੇਵਾ ਹੋ ਰਹੀ ਹੈ ਔਰ ਮੈਂ ਜਾਣਾ ਕੀ ਹੈ। ਤੇ ਉਹ ਘਰ ਦੇ ਪਰਛੱਤੇ 'ਚ ਉਹਨੇ ਕਿਤੇ ਵਿਚਾਰੀ ਨੇ, ਜਿਵੇਂ ਸੁਘੜ ਬੀਬੀਆਂ ਕਰਦੀਆਂ, ਉਹ ਕੌਡੀ ਰੱਖੀ ਹੋਈ ਸੀ। ਉਸ ਨੇ ਕਿਹਾ ਕਿ ਭਾਈ ਇਹੀ ਹੈ। ਤੇ ਗੁਰੂ ਸਾਹਿਬ ਨੇ ਹੱਥ ਕਰਕੇ ਉਹ ਕੌਡੀ ਲਈ ਔਰ ਉਹਨਾਂ ਨੇ ਕਿਹਾ ਕਿ ਭਾਈ ਇਹ ਸਿੱਖ ਆਪਣਾ ਸਰਬੰਸ ਦਿੰਦਾ, ਵੀ ਲੱਖਾਂ ਵਾਲਿਆਂ ਨੇ ਹਜ਼ਾਰਾਂ ਦਿੱਤੇ ਹੋਣਗੇ, ਹਜ਼ਾਰਾਂ ਵਾਲਿਆਂ ਨੇ ਸੈਂਕੜਿਆਂ ਦਿੱਤੇ, ਸੈਂਕੜਿਆਂ ਨੇ ਥੋੜੇ ਦਿੱਤੇ, ਪਰ ਉਹ ਜਿਨ੍ਹਾਂ ਦੇ ਕੋਲ ਜੋ ਕੁਝ ਸੀ।
ਜੀ।
ਔਰ ਭਾਈ ਗੁਰਦਾਸ ਜੀ ਦੀ ਕਲਮ ਚੱਲੀ ਕਿ ਭਾਵਨੀ ਭਗਤ ਭਾਏ ਕੌਡੀ ਅੱਗੇ ਭਾਗ ਰੱਖ, ਕਿ ਇਹ ਪਿਆਰੇ ਦੀ ਭਗਤੀ ਹੈ ਕਿ ਉਸ ਉਹ ਕੌਡੀ ਜਿਹੜੀ ਹੈ ਉਹੀ ਪਿਆਰੇ ਨੂੰ ਕੁਰਬਾਨ ਹੁੰਦੀ ਹੈ, ਉਹ ਪ੍ਰਵਾਨ ਹੁੰਦੀ।
ਜੀ। ਜੀ। ਜੀ।
ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਹਾਂ। ਅੱਜ ਦੇ ਵਿਚਾਰ ਲਈ ਸ਼ਲੋਕ ਸਹਿਸਕ੍ਰਿਤੀ ਮਹੱਲਾ ਪੰਜਵਾਂ ਦੇ ਦੋ ਸ਼ਲੋਕ ਅਸੀਂ ਚੁਣੇ ਨੇ।
ਜੀ।
ਪਹਿਲਾ ਸ਼ਲੋਕ ਹੈ, ਹੇ ਜੇਬੇ ਹੇ ਰਸਗੇ ਮਧੁਰ ਪ੍ਰਿਆ ਤੁਯੰਗ ਸਤ ਹਤੰਗ ਪਰਮ ਬਾਦੰਗ ਅਵਰਥ ਏਥੋ ਸ਼ੁੱਧ ਅਛਰਣੈ। ਕਿ ਹੇ ਮੇਰੀ ਜੀਭ, ਤੂੰ ਰਸਾਂ ਨੂੰ ਜਾਣਨ ਵਾਲੀ ਹੈ, ਤੈਨੂੰ ਮਿੱਠਾ ਬਹੁਤ ਚੰਗਾ ਲੱਗਦਾ, ਪਰ ਤੂੰ ਸੱਚ ਤੋਂ ਮਰੀ ਪਈ ਹੈ। ਹਤੰਗ ਹੁੰਦਾ ਮਰਨਾ, ਸੱਚ ਤੋਂ ਤੂੰ ਦੂਰ ਦੌੜਦੀ ਹੈ।
ਜੀ।
ਪਰਮ ਬਾਦੰਗ, ਬੜੇ ਬੜੇ ਝਗੜੇ ਕਰਨੇ ਤੈਨੂੰ ਬਹੁਤ ਪਸੰਦ ਨੇ, ਸੱਚ ਤੋਂ ਦੌੜਦੀ ਹੈ, ਮਿੱਠੇ ਨੂੰ ਪੈਂਦੀ ਹੈ, ਮਿੱਠੇ ਸਵਾਦ ਦੇ ਲਈ ਕੁਰਬਾਨ ਹੁੰਦੀ ਹੈ। ਅਵਰਥ ਏਥੋ ਸ਼ੁੱਧ ਅਚਰਣੈ, ਜੇ ਤੂੰ ਆਪਣਾ ਬਚਾਅ ਚਾਹੁੰਦੀ ਹੈ, ਹਿਊਮਨ ਸੋਲ ਨੂੰ ਕਿਹਾ ਜੀਭ ਦੇ ਬਹਾਨੇ, ਤੇ ਫਿਰ ਇਸ ਗੱਲ ਨੂੰ, ਇਸ ਸੰਸਕ੍ਰਿਤ ਦਾ ਸ਼ਬਦ ਹੈ ਅਵਰਤ ਏਥੋ, ਜਿਹਨੂੰ ਕਹਿੰਦੇ ਨੇ ਰਿਪੀਟ ਕਰਨਾ, ਬਾਰ-ਬਾਰ ਕਹਿਣਾ, ਸ਼ੁੱਧ ਅਚਰਣੈ, ਫਿਰ ਇਹ ਅੱਖਰ ਬਾਰ-ਬਾਰ ਦੁਹਰਾ।
ਜੀ।
ਕਿਹੜਾ ਅੱਖਰ? ਗੋਬਿੰਦ ਦਾਮੋਦਰ ਮਾਧਵੇ, ਕਿ ਉਹ ਵਾਹਿਗੁਰੂ ਉਹ ਗੋਬਿੰਦ ਹੈ, ਉਹ ਦਾਮੋਦਰ ਹੈ, ਉਹ ਮਾਧਵੇ ਹੈ, ਕਿ ਉਸ ਰੱਬ ਨੂੰ ਯਾਦ ਕਰ, ਸਿਰਫ ਰਸਾਂ ਕਸਾਂ 'ਚ, ਵਾਦ ਵਿਵਾਦ ਦੇ ਵਿੱਚ, ਝੂਠ ਦੇ ਵਿੱਚ ਸੱਚ ਤੋਂ ਦੌੜ ਕੇ ਆਪਣੇ ਆਪ ਨੂੰ ਜਿਹੜਾ ਨਾ ਰੱਖ। ਔਰ ਦੂਸਰਾ ਸ਼ਲੋਕ ਹੈ, ਗਰਬੰਤ ਨਾਰੀ ਮਦੋਨ ਮਤੰਗ ਬਲਵੰਤ ਬਲਾਤ ਕਾਰਣੈ, ਚਰਨ ਕਮਲ ਨੈ ਭਜੰਤ ਤ੍ਰਿਣ ਸਮਾਨ ਤ੍ਰਿਗ ਜਨ ਮਨੈ। ਹੇ ਪਪੀਲ ਕਾ ਗ੍ਰਸਟੇ ਗੋਬਿੰਦ ਸਿਮਰਨ ਤੁਇੰ ਧਨੇ, ਨਾਨਕ ਅਨਕ ਬਾਰ ਨਮੋ ਅਨਕ ਬਾਰ ਨਮੋ ਨਮੇ।
ਜੀ।
ਹੁਣ ਇਹਦੇ 'ਚ ਕੀੜੀ ਦਾ ਅਲੰਕਾਰ ਇਸਤੇਮਾਲ ਕੀਤਾ ਹੈ ਔਰ ਸਭ ਤੋਂ ਪਹਿਲਾਂ ਉਹ ਮਰਦ ਜਿਹੜੇ ਕਿ ਇਸਤਰੀ ਮਦ ਵਿੱਚ ਮਸਤ ਰਹਿੰਦੇ ਨੇ, ਲਸਟ ਵਿੱਚ ਰੁੱਝਿਆ ਹੋਇਆ, ਔਰ ਉਹ ਸਮਝਦੇ ਨੇ ਕਿ ਉਹ ਮਰਦ ਨੇ, ਔਰ ਉਹਨਾਂ ਦਾ ਜਿਹੜਾ ਬਲ ਉਹ ਵਧੀਕੀਆਂ ਵੀ ਕਰਦੇ ਨੇ ਆਪਣੀ ਉਸ ਮਰਦਾਨਗੀ ਦੇ ਹੰਕਾਰ ਵਿੱਚ। ਗਰਬੰਤ ਨਾਰੀ ਮਦੋਨ ਮਤੰਗ, ਉਸ ਹੰਕਾਰ ਦੇ ਵਿੱਚ, ਕਾਮ ਦੇ ਹੰਕਾਰ ਦੇ ਵਿੱਚ ਵਧੀਕੀਆਂ ਕਰਨ ਵਾਲੇ। ਚਰਨ ਕਮਲ ਨੈ ਭਜੰਤ, ਉਹ ਉਸ ਨਿਰੰਕਾਰ ਦੇ ਚਰਨ ਕਮਲਾਂ ਦੇ ਨਾਲ ਪ੍ਰੀਤ ਨਹੀਂ ਕਰਦੇ। ਤ੍ਰਿਣ ਸਮਾਨ ਤ੍ਰਿਗ ਜਨਮੈ, ਇਹੋ ਜਿਹੇ ਲੋਕ ਕੱਖੋਂ ਹੌਲੇ ਨੇ। ਤ੍ਰਿਣ ਕਹਿੰਦੇ ਨੇ ਤਿਨਕੇ ਨੂੰ, ਵੀ ਉਹਨਾਂ ਦਾ ਜੀਵਨ, ਉਹਨਾਂ ਦਾ ਜਨਮ ਕੱਖੋਂ ਹੌਲੇ।
ਜੀ
ਇਸ ਦੇ ਉਲਟ ਹੇ ਪਪੀਲਕਾ, ਪਪੀਲਕਾ ਕਹਿੰਦੇ ਨੇ ਕੀੜੀ ਨੂੰ। ਜੇ ਕੀੜੀ ਜਿਹੜੀ ਹੈ ਉਹ ਰੱਬ ਦੇ ਨਾਲ ਜੁੜੀ ਹੋਈ ਹੈ। ਇੱਕ ਪਾਸੇ ਹੰਕਾਰੀ ਲੋਕ ਬਹੁਤ ਤਾਕਤਵਰ ਉਹ ਨੇ, ਇੱਕ ਉਹ ਨੇ ਜਿਨ੍ਹਾਂ ਦਾ ਹੈਂਡ ਟੂ ਮਾਊਥ ਹੈ, ਬੇਸ਼ੱਕ ਬੜੇ ਹੰਬਲ ਨੇ ਕੀੜੀ ਸਮਾਨ, ਪਰ ਉਹ ਰੱਬ ਦੇ ਨਾਲ ਜੁੜੇ ਹੋਏ ਨੇ ਤੇ ਉਹ ਗ੍ਰਸਟੇ ਨੇ, ਭਾਰੀ ਨੇ, ਮਤਲਬ ਉਹ ਹਾਥੀ ਵਾਂਗ ਭਾਰੇ ਨੇ, ਭਾਵੇਂ ਉਹਨਾਂ ਦਾ ਵਜੂਦ ਕੀੜੀ ਵਰਗਾ ਹੋਏ।
ਜੀ
ਗੋਬਿੰਦ ਸਿਮਰਨ ਤੁਇੰਗ ਧਨੇ, ਉਹ ਰੱਬ ਦਾ ਸਿਮਰਨ ਕਰਕੇ ਧਨਵਾਨ ਹੁੰਦੇ ਨੇ। ਨਾਨਕ ਅਨਕ ਬਾਰ ਨਮੋ ਨਮः। ਪੰਜਵੇਂ ਨਾਨਕ ਫਰਮਾਉਂਦੇ ਨੇ ਇਹੋ ਜਿਹੇ ਮਨੁੱਖਾਂ ਨੂੰ ਜਿਹੜੇ ਰੱਬ ਦੀ ਯਾਦ 'ਚ ਜੁੜੇ ਹੋਏ ਨੇ, ਭਾਵੇਂ ਉਹ have not ਨੇ, ਉਹਨਾਂ ਕੋਲ ਸਾਧਨ ਨਹੀਂ ਨੇ, ਮੈਂ ਬਾਰ-ਬਾਰ ਨਮਸਕਾਰ ਕਰਦਾ।
ਜੀ
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਪਣੇ ਰਾਏ ਤੇ ਸੁਝਾਅ ਭੇਜੇ ਨੇ। ਤਾਂ ਇਸ ਤਰ੍ਹਾਂ ਭੇਜਦੇ ਰਹਿਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਡਾਕਟਰ ਸਾਹਿਬ ਨੂੰ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।